ਤੁਹਾਡੇ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਸਸਤੀ ਕੋਠੀ ਵਾਸਤੇ ਤੇ ਲੈ ਕੇ ਆਪਾਂ ਹਾਜ਼ਰ ਹਾਂ ਜੀ। ਤੁਸੀਂ ਦੇਖੋਗੇ ਬਹੁਤ ਵਧੀਆ ਬਣੀ ਹੋਈ ਹੈ, ਸਾਰਾ ਕੰਮ A to Z ਕਰਿਆ ਹੋਇਆ ਹੈ, 1 ਰੁਪਿਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ ਤੇ ਰੇਟ ਵੀ ਬਹੁਤ ਘੱਟ ਹੈ, ਸਿਰਫ 16 ਲੱਖ ਰੁਪਿਆ। ਤੇ ਗੱਲ ਆਪਾਂ ਪੂਰੀ ਕਰਦੇ ਹਾਂ ਅੱਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਜਾਂ ਮਕਾਨ ਹੈ ਘਰ ਵੇਚਣ ਵਾਸਤੇ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ। 16 ਲੱਖ ਰੁਪਈਆ ਤਾਂ ਇੱਕ ਵਾਰੀ ਮਾਲਕ ਨੇ ਮੰਗ ਕਹੀ ਹੈ ਜੀ, ਫਿਕਸ ਰੇਟ ਨਹੀਂ ਹੈਗਾ, ਮਾਲਕ ਨੇ ਕਿਹਾ ਉੱਪਰ ਨੀਚੇ ਜ਼ਰੂਰ ਕਰਾਂਗੇ। ਬਾਕੀ ਤੁਸੀਂ ਜਾ ਕੇ ਦੇਖੋਗੇ ਆਪਣੇ ਆਪ ਤੁਹਾਨੂੰ ਪਤਾ ਲੱਗ ਜੂਗਾ, ਵੀਡੀਓ ਸਕਰੀਨ ਤੇ ਚੱਲ ਰਹੀ ਹੈ ਜੀ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਪੱਥਰ ਇਹਨਾਂ ਨੇ ਲਗਵਾਇਆ ਹੋਇਆ, ਜੋੜੀਆਂ ਜੂੜੀਆਂ ਸਾਰੀਆਂ ਲੱਗੀਆਂ ਹੋਈਆਂ, ਰੰਗ ਬਹੁਤ ਵਧੀਆ ਹੋਇਆ। ਬਾਕੀ ਲੋਬੀ ਏਰੀਆ ਵਧੀਆ ਮਿਲ ਜੂਗਾ। ਤੇ ਆਪਣੇ ਕੋਲੇ ਨਾ ਕਾਫੀ ਕਮੈਂਟ ਆ ਰਹੇ ਸੀਗੇ, ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਤੇ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਆਹ ਕੋਠੀ। ਤੇ ਤੁਹਾਡੇ ਕਮੈਂਟ ਮੈਂ ਸਕਰੀਨ ਤੇ ਵੀ ਸ਼ੋਅ ਕਰੂੰਗਾ, ਤੁਸੀਂ ਆਪੇ ਚੈੱਕ ਕਰ ਲਿਓ ਚਾਹੇ। ਤੇ ਜਲੰਧਰ ਏਰੀਆ 'ਚੋਂ ਆਪਣੇ ਕੋਲੇ ਕੋਠੀ ਆਹ ਪਹੁੰਚੀ ਹੈ। ਜਲੰਧਰ ਏਰੀਆ 'ਚੋਂ ਇੰਨੇ ਜ਼ਿਆਦਾ ਕਮੈਂਟ ਆ ਰਹੇ ਸੀਗੇ, ਤੁਸੀਂ ਪੁੱਛੋ ਹੀ ਨਾ ਜੀ। ਤੇ ਗਿਣਵੇਂ ਚੁਣਵੇਂ ਕਈ ਕਮੈਂਟ ਤੁਹਾਨੂੰ ਮੈਂ ਦਿਖਾ ਦੂੰਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਆਹ ਕੋਠੀ ਪਸੰਦ ਆਵੇ ਜਾ ਕੇ ਦੇਖ ਸਕਦੇ ਹੋ, ਮਾਲਕ ਨਾਲ ਗੱਲ ਕਰ ਸਕਦੇ ਹੋ। ਜਲੰਧਰ ਏਰੀਆ 'ਚ ਕੋਠੀ ਆਹ ਤੇ ਇਹਦਾ ਜਿਹੜਾ ਸਾਈਜ਼ ਹੈ 34 ਬਾਈ 20 ਹੈ ਕੋਠੀ ਦਾ ਤੇ ਬਹੁਤ ਵਧੀਆ ਕੋਠੀ ਹੈ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈਗੀ। ਜਲੰਧਰ ਏਰੀਆ 'ਚ ਹੈ, 16 ਲੱਖ ਰੁਪਈਆ ਮੰਗ ਹੈ। ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਇਹਨਾਂ ਨੇ ਵੀਡੀਓ ਬਹੁਤ ਵਧੀਆ ਬਣਾ ਕੇ ਭੇਜੀ ਹੈ। ਛੋਟਾ ਜਿਹਾ ਆਪਾਂ ਨੂੰ ਪੋਰਚ ਵੀ ਮਿਲ ਜੂਗਾ ਜੀ ਬਾਹਰਲੀ ਸਾਈਡ ਤੇ, ਛੋਟੀ ਜਿਹੀ ਲੋਬੀ ਤੇ ਇੱਕ ਆਪਾਂ ਨੂੰ ਬੈੱਡਰੂਮ ਤੇ ਇੱਕ ਆਪਾਂ ਨੂੰ ਮਿਲ ਜੂਗਾ ਡਰਾਇੰਗ ਰੂਮ, ਜਿਵੇਂ ਕਿ ਤੁਸੀਂ ਡਰਾਇੰਗ ਰੂਮ ਦੇਖ ਰਹੇ ਹੋ। ਤੇ ਸਾਰਾ ਕੁਝ ਵਧੀਆ ਰੰਗ ਰੁੰਗ ਸਾਰਾ ਹੋਇਆ। ਤੇ ਬਾਕੀ ਤੁਹਾਡੇ ਸਾਹਮਣੇ ਜੀ ਕੋਠੀ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਵਧੀਆ ਕੋਠੀ ਬਣੀ ਹੋਈ ਹੈ। ਰੇਟ ਵੀ ਕੋਈ ਖਾਸ ਨਹੀਂ ਹੈਗਾ ਤੇ ਘੱਟ ਰੇਟ ਵਾਸਤੇ ਆਪਣੇ ਕੋਲੇ ਬਹੁਤ ਸਾਰੀ ਡਿਮਾਂਡ ਆਉਂਦੀ ਹੁੰਦੀ ਹੈ ਤੇ ਤੁਹਾਡੀ ਡਿਮਾਂਡ ਹੈ ਜਿਹੜੀ ਆਪਾਂ ਪੂਰੀ ਕੀਤੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਨੰਬਰ ਮੈਂ ਦੇ ਦਿੰਦਾ ਓਨਰ ਦਾ ਜਿਨ੍ਹਾਂ ਦੀ ਆਹ ਕੋਠੀ ਹੈ ਜੀ। ਨੰਬਰ 98764 46415, ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਸ਼ਾਇਦ ਤੁਸੀਂ ਪਹਿਲਾਂ ਵੀ ਆਹ ਵੀਡੀਓ ਦੇਖੀ ਹੋਵੇ ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਵਾਸਤੇ ਆਪਾਂ ਲੈ ਕੇ ਪਹੁੰਚੇ ਆ ਜੀ, ਕਿਉਂਕਿ ਕਮੈਂਟ ਜ਼ਿਆਦਾ ਆ ਰਹੇ ਸੀਗੇ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੇ ਵੱਡੇ ਬਜ਼ੁਰਗਾਂ ਨੇ, ਸਾਰਿਆਂ ਨੇ ਕਮੈਂਟ ਜਲੰਧਰ ਤੋਂ ਜ਼ਿਆਦਾ ਪਾਏ ਸੀਗੇ। ਤੇ ਕਮੈਂਟ ਤੁਹਾਨੂੰ ਮੈਂ ਸਕਰੀਨ ਤੇ ਵੀ ਦਿਖਾ ਦਿੰਦਾ, ਤੁਸੀਂ ਦੇਖੋ ਜੀ। ਜਿਹੜਾ ਪਹਿਲਾ ਕਮੈਂਟ ਸੀਗਾ ਉਹ ਆਪਣੇ ਕੋਲੇ ਪਹੁੰਚਿਆ, ਦੇਖੋ ਤੁਸੀਂ ਸਕਰੀਨ ਤੇ ਆਪਾਂ ਫੋਟੋ ਵੀ ਲਾ ਰੱਖੀ ਹੈ ਜੀ। ਇਹਨਾਂ ਦਾ ਨਾਮ ਹੈ ਜੀ ਵਿਨੇ ਕਲਿਆਣ ਤੇ ਇਹਨਾਂ ਨੇ ਕਿਹਾ, ਵੀਰ ਜੀ ਜਲੰਧਰ ਵਿੱਚ ਕੋਈ 20 ਲੱਖ ਤੱਕ ਕੋਠੀ ਹੋਵੇ ਵਧੀਆ ਤਾਂ ਦੱਸਿਓ। ਤੇ ਜਰੂਰ ਜੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਗਏ, ਤੁਸੀਂ ਦੇਖੋ ਜੀ ਤੁਹਾਡੇ ਖਾਤਰ ਖਾਸ ਆਪਾਂ ਵੀਡੀਓ ਲੈ ਕੇ ਪਹੁੰਚੇ ਆ ਜੀ। ਤੇ ਇੱਕ ਆਪਣੇ ਕੋਲੇ ਹੋਰ ਸਰਬਜੀਤ ਕੌਰ ਮੇਰੀ ਭੈਣ ਆ, ਇਹਨਾਂ ਨੇ ਕਮੈਂਟ ਪਾਇਆ ਸੀਗਾ ਜਲੰਧਰ ਤੋਂ 20 ਤੋਂ 25 ਲੱਖ ਦੀ ਕੋਠੀ ਵਾਸਤੇ ਤੇ ਆਪਾਂ ਸਸਤੀ ਲੈ ਕੇ ਪਹੁੰਚੇ ਆ 20 ਤੋਂ 25 ਲੱਖ ਤੋਂ ਵੀ ਘੱਟ ਡਿਮਾਂਡ ਦੇ ਵਿੱਚ।
ਇੱਕ ਸੋਨੀਆ ਰਾਣੀ ਮੇਰੀ ਭੈਣ ਨੇ ਆ ਵੀ ਹਰ ਰੋਜ਼ ਕਮੈਂਟ ਕਰਦੇ ਹੁੰਦੇ ਆ ਵੀਡੀਓ ਤੇ, ਤੇ ਇਹਨਾਂ ਨੇ ਵੀ ਜਲੰਧਰ ਏਰੀਆ ਚੋਂ 13-14 ਲੱਖ ਦੀ ਕੋਠੀ ਵਾਸਤੇ ਕਿਹਾ ਸੀਗਾ, 16 ਲੱਖ ਡਿਮਾਂਡ ਹੈ ਜੀ। ਹੋ ਸਕਦਾ ਤੁਹਾਡੇ ਬਜਟ ਦੇ ਵਿੱਚ ਆਹ ਕੋਠੀ ਬਣ ਜੇ, ਬਾਕੀ ਓਨਰ ਨਾਲ ਤੁਸੀਂ ਗੱਲ ਕਰੋ ਜੀ। ਇੱਕ ਮੇਰੇ ਭਰਾ ਨੇ ਸਹਿਜ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਨੇ ਵੀ ਜਲੰਧਰ ਏਰੀਆ ਚੋਂ ਮੰਗ ਪਾਈ ਸੀਗੀ ਤੇ ਲੈ ਕੇ ਆਪਾਂ ਪਹੁੰਚੇ ਹਾਂ ਜੀ। ਬਾਕੀ ਵੀਡੀਓ ਸਕਰੀਨ ਤੇ ਹੈ, ਠੀਕ ਹੈ ਜੀ, ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਤੇ ਕਮੈਂਟ ਵੀ ਤੁਹਾਨੂੰ ਦਿਖਾਤੀ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜਰੂਰ ਦੱਸਿਓ ਤੁਸੀਂ ਕਮੈਂਟ ਕਰਕੇ ਜੀ। ਤੇ ਨੰਬਰ ਵੀ ਮਿਲ ਗਿਆ, ਰੇਟ ਵੀ ਪਤਾ ਲੱਗ ਗਿਆ, ਸਾਈਜ਼ ਵੀ ਪਤਾ ਲੱਗ ਗਿਆ, ਉੱਪਰੋਂ ਵੀ ਵੀਡੀਓ ਦੇਖ ਲਈ, ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਗਿਆ। ਤੇ ਤੁਸੀਂ ਮਾਲਕ ਨਾਲ ਹੁਣ ਗੱਲ ਕਰੋ, ਜਾ ਕੇ ਦੇਖੋ ਤੇ ਕਰੋ ਜੀ ਆਪਦੀ ਡੀਲ। ਤੇ ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਨੀਚੇ ਆਪਾਂ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਤਾਂ ਉਹ ਤੇ ਕਲਿੱਕ ਜ਼ਰੂਰ ਕਰ ਦਿਓ, ਤੇ ਹੌਸਲਾ ਜਿਹਾ ਹੁੰਦਾ ਰਹਿੰਦਾ ਜਦੋਂ ਤੁਸੀਂ ਲਾਈਕ ਕਰ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਤੇ ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਕੋਠੀ ਜਾਂ ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ। ਆਪਾਂ ਬਿਲਕੁਲ ਫਰੀ ਦੇ ਵਿੱਚ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ। ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ, ਕਰ ਦਿਓ ਜਰੂਰ। ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਆਪਾਂ ਕਿਹੜੇ ਏਰੀਆ 'ਚ ਲੈ ਕੇ ਪਹੁੰਚੀਏ ਕੋਠੀ, ਮਕਾਨ, ਘਰ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ, ਕਰਿਓ। ਤੇ ਕਿਸੇ ਨੇ ਕੁਝ ਵੀ ਵੇਚਣਾ ਹੈ, ਕੋਠੀ ਹੈ, ਘਰ, ਮਕਾਨ, ਹਵੇਲੀ, ਮਹਿਲ, ਤੇ ਆਪਣੇ ਕੋਲੇ ਭੇਜ ਜਰੂਰ ਦਿਓ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ, ਸਾਰੇ ਜਣੇ ਨੋਟ ਜਰੂਰ ਕਰ ਲਿਓ ਜੀ।